ਸਤਿ ਸ੍ਰੀ ਅਕਾਲ ਗਾਇਸ, ਸਾਡੇ ਚੈਨਲ ਵਿੱਚ ਅੱਜ ਤੋਂ ਤੁਹਾਡਾ ਫੇਰ ਸਵਾਗਤ ਹੈ। ਤੇ ਅੱਜ ਅਸੀਂ ਆਪਣੇ ਵੀਡੀਓ ਦੇ ਵਿੱਚ ਬਣਾਉਣ ਜਾ ਰਹੇ ਹਾਂ ਚਿਕਨ, ਉਹ ਵੀ ਇਹ ਚਿਕਨ ਦੇਸੀ ਹੈ। ਤੇ ਇਸ ਨੂੰ ਬਣਾਉਣ ਲਈ ਜੋ ਜੋ ਸਮਾਨ ਚਾਹੀਦਾ ਹੈ, ਉਹ ਤੁਹਾਡੇ ਸਾਹਮਣੇ ਹੈ ਤੇ ਤੁਹਾਨੂੰ ਅਸੀਂ ਦੱਸਦੇ ਹਾਂ। ਸਭ ਤੋਂ ਪਹਿਲਾਂ ਕੜ੍ਹੀ ਪੱਤਾ, ਦੇਸੀ ਘਿਓ, ਸਾਬਤ ਲਸਣ, ਲਾਲ ਮਿਰਚ, ਘਰ ਦਾ ਪੀਸਿਆ ਹੋਇਆ ਮਸਾਲਾ, ਨਮਕ ਤੇ ਹਲਦੀ, ਪਿਆਜ਼, ਤੇ ਇਹਦੇ ਵਿੱਚ ਇੱਕ ਪਿਆਜ਼, ਹਰੀਆਂ ਮਿਰਚਾਂ ਤੇ ਟਮਾਟਰ ਤੇ ਅਦਰਕ ਲਸਣ ਦਾ ਪੇਸਟ, ਸਾਰਾ ਕੁਝ ਇਹਦੇ ਵਿੱਚ ਮੈਸ਼ ਇਕੱਠਾ ਕਰ ਦਿੱਤਾ ਹੈ। ਗਾਇਸ, ਇਹ ਮੀਟ ਦੀ ਕੁਆਂਟੀਟੀ ਜਿਹੜੀ ਹੈਗੀ ਆ, ਇਹ 400 ਗ੍ਰਾਮ ਦੇ ਲਗਭਗ ਹੈ ਤੇ ਇਹਨੂੰ ਬਣਾਉਣ ਦੇ ਲਈ ਜਿੰਨਾ ਕੁ ਸਮਾਨ ਚਾਹੀਦਾ ਹੈ, ਉਹ ਅਸੀਂ ਤੁਹਾਨੂੰ ਆਪਦੀ ਵੀਡੀਓ 'ਚ ਦੱਸ ਚੁੱਕੇ ਹਾਂ। ਹਾਂਜੀ ਗਾਇਸ, ਇਹ ਜਿਹੜਾ ਘਰ ਦਾ ਚਿਕਨ ਹੁੰਦਾ ਹੈ, ਇਹ ਬਿਲਕੁਲ ਬੱਕਰੇ ਦੀ ਤਰ੍ਹਾਂ ਬਣਦਾ ਹੈ ਤੇ ਇਸ ਨੂੰ ਹੁਣ ਬੱਕਰੇ ਦੇ ਸਟਾਈਲ ਦੇ ਨਾਲ ਹੀ ਬਣਾਵਾਂਗੇ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਇਸ ਦੇ ਵਿੱਚ ਪਾਵਾਂਗੇ ਇਹ ਵਾਲਾ ਦੇਸੀ ਘਿਓ। ਘਿਓ ਪਾਇਆ ਹੈ ਕਿਉਂਕਿ ਇਸ ਨੂੰ ਬਹੁਤਾ ਗਰਮ ਕਰਨ ਦੀ ਜ਼ਰੂਰਤ ਨਹੀਂ ਹੈ। ਤੇ ਇਸ ਦੇ ਨਾਲ ਹੀ ਆਪਾਂ ਆਹ ਵਾਲਾ ਚਿਕਨ ਪਾ ਦਾਂਗੇ। ਚਿਕਨ ਅਸੀਂ ਚੰਗੀ ਤਰ੍ਹਾਂ ਵਾਸ਼ ਕਰ ਲਿੱਤਾ ਸੀਗਾ ਤੇ ਆ ਨਾਲ ਹੀ ਅਸੀਂ ਇਹ ਪਿਆਜ਼ ਜਿਹੜੇ ਬਰੀਕ ਬਰੀਕ ਕੱਟੇ ਹੋਏ ਆ, ਇਹ ਪਾਵਾਂਗੇ। ਤੇ ਇਹਦੇ ਨਾਲ ਹੀ ਅਸੀਂ ਆ ਜਿਹੜਾ ਪੂਰਾ ਲਸਣ, ਪਿਆਜ਼, ਅਦਰਕ, ਹਰੀ ਮਿਰਚ ਇਹਦੇ ਵਿੱਚ ਮੈਸ਼ ਕਰ ਦਿੱਤਾ ਸੀਗਾ ਤਾਂ ਕਿ ਆਪਣੀ ਗ੍ਰੇਵੀ ਥੋੜ੍ਹੀ ਜਿਹੀ ਸੰਘਣੀ ਹੋ ਜਾਵੇ ਤੇ ਉਸ ਦੇ ਲਈ। ਤੇ ਨਾਲ ਹੀ ਗਾਇਸ ਆਪਾਂ ਦੋ ਚਾਰ ਆ ਕੜ੍ਹੀ ਪੱਤੇ ਪਾਵਾਂਗੇ। ਖੁਸ਼ਬੂ ਵੀ ਚੰਗੀ ਆ ਜਾਂਦੀ ਹੈ ਇਹਦੇ ਨਾਲ ਤੇ ਹਰਾ ਹਰਾ ਵੈਸੇ ਵੀ ਸੋਹਣਾ ਲੱਗਦਾ ਹੈ। ਇੱਕ ਚਮਚ ਦਾ ਅੱਧਾ ਹਿੱਸਾ ਅਸੀਂ ਇਹਦੇ ਵਿੱਚ ਹਲਦੀ ਪਾਵਾਂਗੇ ਕਿਉਂਕਿ ਮੀਟ ਦੀ ਕੁਆਂਟੀਟੀ ਸਾਡੀ ਘੱਟ ਹੈ। ਤੇ ਅੱਧਾ ਚਮਚਾ ਅਸੀਂ ਪਾਵਾਂਗੇ ਇਹਦੇ ਵਿੱਚ ਮੀਟ ਮਸਾਲੇ ਦਾ। ਨਾਲ ਹੀ ਆਪਾਂ ਇਹਦੇ ਵਿੱਚ ਨਮਕ ਐਡ ਕਰ ਦਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਕੁੱਟਿਆ ਹੋਇਆ ਜਿਹੜਾ ਆਪਣਾ ਘਰ ਦਾ ਮਸਾਲਾ ਹੁੰਦਾ ਹੈ, ਉਹ ਐਡ ਕਰ ਦਾਂਗੇ। ਸਾਰਾ ਮਸਾਲੇ ਪਾਉਣ ਦੇ ਨਾਲ ਹੀ ਆਪਾਂ ਗਾਇਸ ਇਸ ਦੇ ਵਿੱਚ ਇਹ ਲਸਣ ਪਾ ਦਾਂਗੇ। ਚਲੋ। ਹਾਂਜੀ ਗਾਇਸ, ਸਾਰਾ ਸਮਾਨ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਕੁੱਕਰ ਨੂੰ, ਆਪਣੇ ਸਾਰੇ ਮਟੀਰੀਅਲ ਨੂੰ ਇੱਕ ਵਾਰੀ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ ਇਸ ਤਰ੍ਹਾਂ।
ਇੱਕ ਵਾਰੀ ਇਦਾਂ ਭੁੱਜ ਜੂਗਾ। ਮੀਟ ਦੇ ਵਿੱਚ ਵੀ ਕੁਝ ਪਾਣੀ ਹੁੰਦਾ ਹੈ, ਕੁਝ ਪਿਆਜ਼ਾਂ ਦੇ ਵਿੱਚ ਤੇ ਕੁਝ ਟਮਾਟਰ ਦੇ ਵਿੱਚ। ਉਸ ਪਾਣੀ ਦੇ ਨਾਲ ਹੀ ਇੱਕ ਵਾਰ ਭੁੱਜ ਜਾਏਗਾ ਤੇ ਪੱਕ ਵੀ ਜਾਏਗਾ। ਫਿਰ ਇਸ ਦੇ ਵਿੱਚ ਆਪਾਂ ਥੋੜਾ ਪਾਣੀ ਪਾ ਕੇ ਤਰੀ ਲਾਵਾਂਗੇ। ਇਹ ਸਾਰਾ ਸਮਾਨ ਪਾਉਣ ਤੋਂ ਬਾਅਦ ਚ ਆਪਾਂ ਇਦਾਂ ਕੁੱਕਰ ਨੂੰ ਬੰਦ ਕਰ ਦਾਂਗੇ। ਸਿਰਫ ਦੋ ਸੀਟੀਆਂ ਵਜਾਉਣੀਆਂ, ਨਾਲ ਹੀ ਆਪਣਾ ਮਸਾਲਾ ਭੁੱਜ ਜਾਏਗਾ ਤੇ ਨਾਲ ਹੀ ਆਪਣਾ ਚਿਕਨ ਭੁੱਜ ਜਾਏਗਾ। ਉਸ ਤੋਂ ਬਾਅਦ ਆਪਣੀ ਜਿੰਨੀ ਤੁਸੀਂ ਤਰੀ ਲਾਉਣੀ ਹੈ, ਪਾਣੀ ਲਾਉਣਾ ਹੈ, ਓਨਾ ਆਪਾਂ ਲਾ ਦਾਂਗੇ ਬਾਅਦ ਵਿੱਚ। ਦੋ ਤੋਂ ਤਿੰਨ ਸੀਟੀਆਂ ਆਪਣੀਆਂ ਵੱਜ ਚੁੱਕੀਆਂ ਨੇ ਮਸਾਲੇ ਭੁੱਜਦੇ ਨੂੰ, ਤੇ ਹੁਣ ਆਪਾਂ ਗੈਸ ਬੰਦ ਕਰ ਦਿੱਤਾ ਹੈ ਤੇ ਕੁੱਕਰ ਨੂੰ ਆਪਾਂ ਖੋਲ੍ਹ ਕੇ ਇੱਕ ਵਾਰੀ ਚੰਗੀ ਤਰ੍ਹਾਂ ਇਸ ਨੂੰ ਹਿਲਾਵਾਂਗੇ। ਹਾਂਜੀ, ਹਾਂ, ਮਸਾਲਾ ਆਪਣਾ ਗਾਇਸ ਦੇਖੋ ਐਨ ਭੁੱਜ ਗਿਆ ਹੈ ਤੇ ਥੋੜਾ ਜਿਹਾ ਆਪਣਾ ਜਿਹੜਾ ਉਹ ਚਿਕਨ ਹੈ, ਉਹ ਵੀ ਥੋੜਾ ਜਿਹਾ ਨਾਲ ਨਾਲ ਭੁੱਜ ਗਿਆ ਹੈ। ਤੇ ਹੁਣ ਆਪਾਂ ਗੈਸ ਨੂੰ ਫੇਰ ਔਨ ਕਰਾਂਗੇ ਤੇ ਇਸ ਨੂੰ ਹੁਣ ਆਪਾਂ ਥੋੜੀ ਜਿਹੀ ਤਰੀ ਲਗਾਵਾਂਗੇ। ਹਾਂਜੀ ਗਾਇਸ, ਆਹ ਵਾਲੇ ਗਲਾਸ ਆਪਾਂ ਭਰ ਕੇ ਇਹਦੀ ਤਰੀ ਦੇ ਲਾਵਾਂਗੇ। 2 ਕੁ ਗਲਾਸ, 2.5 ਕੁ ਗਲਾਸ ਆਪਾਂ ਤਰੀ ਦੇ ਲਾਵਾਂਗੇ। ਬਸ ਗਾਇਸ, ਦੋ ਗਲਾਸ ਆਪਾਂ ਤਰੀ ਦੇ ਲਾਤੇ ਆ ਤੇ ਰਿੱਝ ਰਿੱਝ ਕੇ ਆਪੇ ਇੱਕ ਰਹਿ ਜੂਗਾ। ਤੇ ਹੁਣ ਆਪਾਂ ਇਸ ਦਾ ਢੱਕਣ ਬੰਦ ਕਰਦੇ ਆਂ। ਗਾਇਸ, ਆਪਣਾ ਮੁਰਗਾ ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ ਹੈ ਤੇ ਆਸ ਕਰਦੀ ਤੁਹਾਨੂੰ ਪਸੰਦ ਆਵੇਗਾ। ਤੇ ਜੇ ਪਸੰਦ ਆਵੇਗਾ ਤਾਂ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਤਾਂ।